ਅੱਜ ਤੁਹਾਨੂੰ ਘਰਾਂ ਦੇ ਵਿੱਚ ਲਗਾਉਣ ਲਈ ਫਲਦਾਰ ਬੂਟੇ ਦੱਸਦੇ ਹਾਂ, ਜਿਹੜੇ ਤੁਸੀਂ ਘਰਾਂ ਦੇ ਵਿੱਚ ਲਾ ਕੇ ਸਾਰਾ ਸਾਲ ਫਲ ਖਾ ਸਕਦੇ ਹੋ। ਮਹਿਜ ਇੱਕ ਇੱਕ ਬੂਟਾ ਵੀ ਤੁਸੀਂ ਲਾ ਲਓ ਤਾਂ ਤੁਹਾਡੇ ਕੋਲੋਂ ਸਾਰਾ ਸਾਲ ਘਰਾਂ ਦੇ ਵਿੱਚੋਂ ਫਲ ਨਹੀਂ ਮੁੱਕੇਗਾ। ਤਾਂ ਇਹ ਆਲੂ ਬੁਖਾਰਾ ਜੀ?
ਹਾਂਜੀ, ਇਹ ਦੇਸੀ ਆਲੂ ਬੁਖਾਰਾ, ਤੁਸੀਂ ਵੇਖ ਲਓ ਕਿੰਨਾ ਫਲ ਆ।
ਉਹ ਤਾਂ ਬੜਾ ਲੱਦਿਆ ਪਿਆ ਜੀ ਇਹ।
ਹਾਂਜੀ ਹਾਂਜੀ, ਓਨਾ ਹੀ ਫਲ ਸਾਰੇ ਬੂਟੇ ਤੇ ਸੀ। ਆ ਗਿਆ ਜੀ ਕੁੰਭ ਕਾਠ ਨਿੰਬੂ, ਇਹਨੂੰ ਤਾਂ ਇੰਨਾ ਕੁ ਨਿੰਬੂ ਲੱਗਦਾ ਨਹੀਂ ਜੇ ਇੱਕ ਬੂਟਾ ਘਰ 'ਚ ਲਾਇਆ ਹੋਵੇ ਤੇ ਮੁੱਕਦਾ ਹੀ ਨਹੀਂ।
ਅੱਛਾ, ਇਹ ਮਾਲਟਾ ਲੱਗਾ, ਇਹ ਤਾਂ ਕਾਫੀ ਫਲ ਲੱਗਾ ਜੀ ਇਹਨੂੰ, ਹਨਾ?
ਹਾਂਜੀ, ਇਹ ਮਾਲਟੇ ਦਾ ਬੂਟਾ ਜੀ, ਇਹ 4 ਸਾਲ ਦਾ ਬੂਟਾ।
ਇਸ ਵੇਲੇ ਅਸੀਂ ਬਾਜਵਾ ਫਾਰਮ ਤੇ ਮੌਜੂਦ ਹਾਂ। ਇੱਥੇ ਕਈ ਤਰ੍ਹਾਂ ਦੇ ਫਲਦਾਰ ਬੂਟੇ ਲੱਗੇ ਹੋਏ ਨੇ। ਇੱਥੇ ਮੌਸਮੀ ਲੱਗੀ ਹੋਈ ਹੈ, ਆਲੂ ਬੁਖਾਰਾ ਲੱਗਾ ਹੈ, ਆੜੂ ਲੱਗੇ ਨੇ, ਬੇਰ ਲੱਗੇ ਨੇ, ਬਹੁਤ ਤਰ੍ਹਾਂ ਦਾ ਇੱਥੇ ਫਲ ਲੱਗਾ ਹੈ। ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਕਿ ਜੇਕਰ ਤੁਸੀਂ ਇੱਕ ਇੱਕ ਬੂਟਾ ਘਰਾਂ ਦੇ ਵਿੱਚ ਲਾ ਲੈਂਦੇ ਹੋ ਤਾਂ ਕਿੰਨਾ ਤੁਹਾਨੂੰ ਫਾਇਦਾ ਹੋਏਗਾ, ਕਿਉਂਕਿ ਪਹਿਲੀ ਗੱਲ ਬਾਜ਼ਾਰਾਂ ਦੇ ਵਿੱਚ ਫਲ ਨੂੰ ਹੱਥ ਨਹੀਂ ਲੱਗਦਾ ਜਿੰਨੀ ਰੇਟ ਅਸਮਾਨੀ ਚੜ੍ਹੇ ਹੋਏ ਨੇ। ਦੂਜੀ ਗੱਲ, ਤਰ੍ਹਾਂ ਤਰ੍ਹਾਂ ਦੇ ਫਲ ਆਉਂਦੇ ਨੇ, ਕੋਈ ਕਹਿੰਦਾ ਕਿ ਟੀਕੇ ਲਾਏ ਹੋਏ ਨੇ, ਕੋਈ ਕਹਿੰਦਾ ਦਵਾਈਆਂ ਨਾਲ ਪਕਾਏ ਹੋਏ ਨੇ। ਤਾਂ ਘਰਾਂ ਦੇ ਵਿੱਚ ਜੇਕਰ ਤੁਸੀਂ ਇਹ ਬੂਟੇ ਲਾਉਂਦੇ ਹੋ ਤਾਂ ਤੁਹਾਨੂੰ ਭਰੋਸਾ ਵੀ ਰਹੇਗਾ। ਇਹ ਮੌਸਮੀ ਦਾ ਬੂਟਾ ਲੱਗਾ, ਇੱਕ ਇੱਕ ਬੂਟੇ ਦੀ ਤੁਹਾਨੂੰ ਜਾਣਕਾਰੀ ਦਵਾਂਗੇ। ਮੇਰੇ ਨਾਲ ਸੁਖਦੀਪ ਸਿੰਘ ਬਾਜਵਾ ਜੀ ਮੌਜੂਦ ਨੇ। ਤਾਂ ਬਾਜਵਾ ਸਾਹਿਬ ਆ ਜਾਓ ਥੋੜ੍ਹਾ ਜਿਹਾ ਕੋਲੇ, ਤਾਂ ਇੱਕ ਇੱਕ ਕਰਕੇ ਬੂਟੇ ਦੀ ਜਾਣਕਾਰੀ ਦਿੰਦੇ ਹਾਂ ਅਸੀਂ। ਬੜੇ ਵਧੀਆ ਲੱਗੇ ਹੋਏ ਨੇ ਜੀ ਇਹ ਸਾਰੇ ਫਲਦਾਰ ਬੂਟੇ। ਮੈਂ ਚਾਹੁੰਦਾ ਕਿ ਇੱਕ ਇੱਕ ਕਰਕੇ ਸਾਰਾ ਦੱਸਦੇ ਹਾਂ। ਇਹ ਮੌਸਮੀ ਦਾ ਬੂਟਾ ਜੀ, ਕਿਹੜੀ ਵੈਰਾਈਟੀ ਇਹ?
ਹਾਂਜੀ ਹਾਂਜੀ, ਇਹ ਮੌਸਮੀ ਹੈ ਜੀ।
ਠੀਕ ਹੈ।
ਇਹਨੂੰ ਕਹਿੰਦੇ ਆ ਚਵੰਨੀ ਛਾਪ। ਅੱਛਾ। ਆਹ ਵੇਖੋ ਜੀ, ਇਹਦਾ ਨਾ ਆਹ ਕੋਇਨ ਜਿਹੇ ਦਾ ਬਣਿਆ ਹੁੰਦਾ।
ਠੀਕ ਹੈ।
ਤੇ ਇਹ ਬੜੀ ਚੰਗੀ ਵੈਰਾਈਟੀ ਆ।
ਠੀਕ ਹੈ।
ਤੇ ਜੂਸ ਜਾਸ ਵਾਸਤੇ ਬਹੁਤ ਵਧੀਆ।
ਠੀਕ ਹੈ।
ਹਾਂਜੀ ਹਾਂਜੀ।
ਇਹ ਕਦੋਂ, ਕਿਤੇ ਵੀ ਲੱਗ ਸਕਦਾ ਹੈ ਬੂਟਾ?
ਹਾਂਜੀ ਹਾਂਜੀ, ਪੰਜਾਬ 'ਚ ਹੋ ਜਾਂਦਾ ਜੀ ਸਾਰੇ ਥਾਂ।
ਅੱਛਾ, ਆਮ ਹੀ, ਮਤਲਬ ਵੀ ਜਿੰਨਾ ਕੁ ਸਾਈਜ਼ ਮੌਸਮੀ ਦਾ ਹੁੰਦਾ, ਓਨਾ ਹੋ ਜਾਂਦਾ ਇਹ?
ਹਾਂਜੀ ਹਾਂਜੀ, ਦੇਸੀ ਰੂੜੀ ਵਗੈਰਾ ਪਾਓ ਤੇ ਵਧੀਆ ਸਾਈਜ਼ ਹੁੰਦਾ।
ਅੱਛਾ, ਇਹ ਕਿੰਨੇ ਕੁ ਚਿਰ ਦਾ ਹੋਏਗਾ ਬੂਟਾ ਇਹ?
ਇਹ ਬੂਟਾ 2 ਸਾਲ ਦਾ ਜੀ।
ਅੱਛਾ, 2 ਸਾਲ ਦਾ। ਹਾਂਜੀ। ਤਾਂ ਪਹਿਲੇ ਸਾਲ ਹੀ ਫਲ ਦੇਣਾ ਸ਼ੁਰੂ ਕਰ ਦਿੰਦਾ ਇਹ?
ਇਹ ਦੂਜੇ ਸਾਲ ਦਿੰਦਾ ਜੀ।
ਅੱਛਾ, ਦੂਜੇ ਸਾਲ।
ਵੈਸੇ ਦੂਜੇ ਸਾਲ ਲੈਣੇ ਨਹੀਂ ਚਾਹੀਦੇ ਇਹ ਬੂਟੇ ਫਲ। ਅੱਛਾ। ਇਹ ਬੂਟਾ ਚੰਗਾ ਬਣ ਗਿਆ ਸੀ ਤਾਂ ਅਸੀਂ ਫਲ ਲੈ ਲਿਆ ਜੀ।
ਅੱਛਾ, ਫਲ ਲੈ ਲਿਆ।
ਹਾਂਜੀ।
ਇਹ ਹੁਣ ਜਿਵੇਂ ਛੋਟਾ ਛੋਟਾ ਸਾਈਜ਼ ਹੋਇਆ, ਇਹ ਕਦੋਂ ਤੱਕ ਹੁਣ ਹੋ ਜਾਏਗਾ ਇਹਦਾ ਪੂਰਾ ਸਾਈਜ਼?
ਇਹ ਮੇਰੇ ਖਿਆਲ ਸਤੰਬਰ ਤੱਕ ਹੋ ਜਾਊਗਾ ਜੀ।
ਅੱਛਾ, ਸਤੰਬਰ ਤੱਕ ਹੋ ਜਾਏਗਾ।
ਹਾਂਜੀ।
ਇਹ ਤਾਂ ਮੈਨੂੰ ਲੱਗਦਾ ਕਿ ਇੱਕ ਘਰ ਦੇ ਵਿੱਚ ਤਾਂ ਮੁੱਕਦਾ ਨਹੀਂ ਹੋਊਗਾ ਬਾਜਵਾ ਸਾਹਿਬ ਇਹ।
ਹਾਂਜੀ ਹਾਂਜੀ, ਦੋ ਬੂਟੇ ਲਾਏ ਹੋਣ ਤੇ ਆਪਣੇ ਘਰ ਦਾ ਜੂਸ ਪੀਓ ਜਿੰਨਾ ਮਰਜ਼ੀ।
ਹਨਾ? ਆਮ ਤੌਰ ਤੇ ਅਸੀਂ ਸੋਚਦੇ ਰਹਿੰਦੇ ਪਤਾ ਨਹੀਂ ਇਹ ਚੀਜ਼ਾਂ ਹੋਣਗੀਆਂ ਕਿ ਨਹੀਂ ਹੋਣਗੀਆਂ।
ਹਾਂਜੀ।
ਤਾਂ ਇਹ ਆਲੂ ਬੁਖਾਰਾ ਜੀ?
ਹਾਂਜੀ, ਇਹ ਦੇਸੀ ਆਲੂ ਬੁਖਾਰਾ।
ਅੱਛਾ।
ਹਾਂ, ਇੱਧਰੋਂ ਅਸੀਂ ਤੋੜ ਲਏ ਸਾਰੇ।
ਠੀਕ ਹੈ।
ਉਹ ਪਰਲੀ ਟਾਹਣੀ ਇੱਕ ਰਹਿੰਦੀ ਹੈ, ਤੁਸੀਂ ਵੇਖ ਲਓ ਕਿੰਨਾ ਫਲ ਆ।
ਉਹ ਤਾਂ ਬੜਾ ਲੱਦਿਆ ਪਿਆ ਜੀ ਇਹ।
ਹਾਂਜੀ ਹਾਂਜੀ, ਓਨਾ ਹੀ ਫਲ ਸਾਰੇ ਬੂਟੇ ਤੇ ਸੀ।
ਅੱਛਾ।
ਇਹ ਫਿਰ ਮਿਸਿਸ ਨੇ ਇਹਦੇ ਸਕੁਆਸ਼ ਬਣਾ ਲਈ ਕੁਛ।
ਅੱਛਾ।
ਤੇ ਜੈਮ।
ਅੱਛਾ, ਜੈਮ ਬਣਾ
ਇਹ ਆਪਣੇ ਘਰ ਦੇ ਤਿਆਰ ਕਰ ਦੇਸੀ ਆਲੂ ਬੁਖਾਰਾ ਤੇ ਖਾਣ ਨੂੰ ਵੀ ਖੱਟ ਮਿੱਠਾ ਬਹੁਤ ਵਧੀਆ ਜੀ।
ਅੱਛਾ। ਅੱਛਾ, ਇਹ ਤੁਸੀਂ ਹੁਣ ਫਲ ਤੋੜਿਆ ਇਹਦਾ?
ਹਾਂਜੀ, ਕਾਫੀ ਸਾਰਾ ਤੋੜ ਲਿਆ, ਇੱਕ ਟਾਹਣੀ ਰਹਿ ਗਈ ਜੀ ਬਸ।
ਅੱਛਾ, ਇਹ ਹੁਣ ਛੋਟਾ ਜਿਹਾ ਬੂਟਾ ਲੱਗਦਾ ਦੇਖਣ ਨੂੰ, ਕਿੰਨਾ ਕੁ ਫਲ ਇਹਦੇ ਤੋਂ ਲਾ ਲਿਆ ਤੁਸੀਂ ਹੁਣ?
ਹਾਂਜੀ। ਇਹ ਮੇਰੇ ਹਿਸਾਬ ਨਾਲ ਜੀ 30 ਕਿਲੋ ਫਲ ਹੀ ਲਾ ਲਿਆ।
ਅੱਛਾ, 30 ਕਿਲੋ ਆਲੂ ਬੁਖਾਰਾ ਲਾ ਲਿਆ ਹੋਇਆ।
ਹਾਂ ਪੰਜ ਹਾਂਜੀ, 5-7 ਕਿਲੋ ਹੋਰ ਹੈਗਾ ਜੀ।
ਹਾਂ, ਇਹਦਾ ਸਾਈਜ਼ ਜ਼ਰੂਰ ਬਾਜਵਾ ਸਾਹਿਬ ਮੈਨੂੰ ਲੱਗਦਾ ਥੋੜਾ ਛੋਟਾ ਹੈ, ਹਾਂ, ਖਾਣ ਦੇ ਵਿੱਚ ਬਹੁਤ ਸਵਾਦ ਹੈ ਇਹ, ਹਨਾ?
ਪਰ ਇਹਦਾ ਫਲੇਵਰ ਬਹੁਤ ਵਧੀਆ ਜੀ ਇਹਦਾ। ਹਾਂ ਹਾਂਜੀ, ਸ਼ੈਲਫ ਲਾਈਫ ਵੀ ਚੰਗੀ ਜ਼ਿਆਦਾ ਅਤੇ ਫਲੇਵਰ ਬਹੁਤ ਅੱਛਾ ਇਹਦਾ।
ਅੱਛਾ, ਇਹ ਦੇਸੀ ਹੈ ਇਹ?
ਹਾਂਜੀ ਹਾਂਜੀ।
ਠੀਕ ਹੈ, ਇਹਦਾ ਮਤਲਬ ਵੀ ਸਾਈਜ਼ ਇੰਨਾ ਕੁ ਹੀ ਰਹਿਣਾ, ਹਨਾ ਇਹ?
ਹਾਂਜੀ, ਇੰਨਾ ਹੀ ਰਹਿਣਾ ਇਹਨਾਂ।
ਠੀਕ ਹੈ, ਇਹ ਵੀ ਘਰ ਦੇ ਵਿੱਚ ਆਮ ਹੀ ਹੋ ਜਾਂਦਾ ਹੋਊਗਾ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹ ਕਿਹੜੇ ਮੌਸਮ ਦੇ ਵਿੱਚ ਲੱਗਦਾ?
ਇਹ ਬੂਟੇ ਬਹੁਤੇ ਬਰਸਾਤ ਤੇ ਫੈਬਰੀ 'ਚ ਹੀ ਲੱਗਦੇ ਆ ਜੀ, ਉਹ ਚੱਲਦੇ ਚੰਗੇ ਨੇ।
ਅੱਛਾ, ਠੀਕ ਹੈ, ਇਹਨਾਂ ਦਿਨਾਂ ਦੇ ਵਿੱਚ ਇਹ ਫਲ ਰਹੇਗਾ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂ, ਇਹ ਬੂਟਾ ਵੈਸੇ ਤਾਂ ਵੱਡੇ ਆਲੂ ਬੁਖਾਰੇ ਨਾਲ ਐਜ਼ ਅ ਪੋਲੀਨੇਟਰ ਯੂਜ਼ ਕਰਦੇ ਆ।
ਤਾਂ ਆਹ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਾ ਹੋਇਆ।
ਹਾਂ
ਤਾਂ ਜੇਕਰ ਤੁਸੀਂ ਖਾ ਕੇ ਦੇਖੋਗੇ ਤਾਂ ਤੁਹਾਨੂੰ ਜਿਵੇਂ ਆਮ ਤੁਸੀਂ ਆਲੂ ਬੁਖਾਰੇ ਦਾ ਸਾਈਜ਼ ਵੱਡਾ ਦੇਖਦੇ ਹੋ, ਸਵਾਦ ਇਹਦਾ ਬਿਲਕੁਲ ਉਵੇਂ ਹੈ, ਪਰ ਇਹ ਸਾਈਜ਼ ਥੋੜਾ ਛੋਟਾ, ਪਰ ਇਹ ਆ ਕਿ ਪਿਓਰਟੀ ਪੂਰੀ ਹੈ ਕਿ ਘਰ ਦੇ ਵਿੱਚ ਤੁਸੀਂ ਲਾਇਆ ਹੋਊਗਾ ਤਾਂ ਤੁਹਾਨੂੰ ਯਕੀਨ ਵੀ ਜਿਹੜਾ ਉਹ ਰਹਿੰਦਾ।
ਹਾਂ।
ਤਾਂ ਬਾਜਵਾ ਸਾਹਿਬ, ਅੱਗੇ ਦੱਸੋ ਕਿ ਹੋਰ ਕੀ ਕੀ ਲਾਇਆ ਜੀ ਤੁਸੀਂ ਇੱਥੇ ਫਲਦਾਰ?
ਆਹ ਬਾਰਾਮਾਸੀ ਨਿੰਬੂ ਨੇ ਜੀ।
ਅੱਛਾ ਜੀ,
ਅਤੇ ਉਹ ਹਾਂਜੀ ਹਾਂਜੀ, ਮੈਂ ਚੰਗੀ ਵਰਾਇਟੀ ਹੈ, ਇਹਨਾਂ ਦਾ ਮਾਰਕੀਟ ਵੈਲਿਊ ਵੀ ਚੰਗੀ ਹੈ, ਛਿਲਕਾ ਮੋਟਾ ਹੁੰਦਾ ਇਹਨਾਂ ਦਾ ਅਤੇ ਇਹ ਘਰ 'ਚ ਲਾਇਆ ਹੋਵੇ ਤਾਂ ਬੜਾ ਵਧੀਆ ਜੀ।
ਇਹ ਜਿਹੜੇ ਆਮ ਘਰਾਂ ਦੇ ਵਿੱਚ ਅਸੀਂ ਵਰਤਦੇ ਹਾਂ। ਠੀਕ ਹੈ। ਅੱਛਾ, ਆਮ ਤੌਰ ਤੇ ਅਸੀਂ ਦੇਖਦੇ ਹਾਂ ਕਈ ਵਾਰੀ ਘਰਾਂ 'ਚ ਬੂਟੇ ਲਾ ਤਾਂ ਲੈਂਦਾ ਤਾਂ ਉਹਨੂੰ ਨਿਚੋੜਦਾ ਹੀ ਬੰਦਾ ਥੱਕ ਜਾਂਦਾ, ਉਹਦੇ 'ਚੋਂ ਰਸ ਹੀ ਨਹੀਂ ਨਿਕਲਦਾ।
ਹਾਂ ਨਹੀਂ ਜੀ, ਵਰਾਇਟੀ ਵੇਖ ਕੇ ਲਾਉਣਾ ਚਾਹੀਦਾ ਨਹੀਂ।
ਹਾਂ,
ਆਮ ਤੌਰ 'ਤੇ ਸੀਡਲੈਸ ਕਹਿ ਕੇ ਦੇ ਦਿੰਦੇ, ਪਰ ਸੀਡਲੈਸ 'ਤੇ ਜਿਹੜੀ ਹੈ ਨਾ ਟੇਸਟ ਐਡਾ ਵਧੀਆ ਨਹੀਂ ਹੈਗਾ।
ਸੀਡਲੈਸ ਦਾ।
ਉਹ ਹੁੰਦਾ ਤਾਂ ਵੱਡਾ, ਪਰ ਉਹਦੀ ਨਾ ਮਾਰਕੀਟ ਵੈਲਿਊ ਜ਼ਿਆਦਾ ਅਤੇ ਨਾ ਉਹਦਾ ਟੇਸਟ ਚੰਗਾ।
ਅੱਛਾ ਅੱਛਾ, ਇਹ ਬੂਟਾ ਵਧੀਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ, ਆਹ ਅੰਗੂਰ ਲੱਗੇ ਆ ਜੀ।
ਇਹ ਅੰਗੂਰਾਂ ਦੀ ਵੇਲ ਹੈ?
ਹਾਂਜੀ ਹਾਂਜੀ।
ਇਹ ਕਦੋਂ ਲੱਗ ਜਾਂਦੇ ਬਾਜਵਾ ਸਾਹਿਬ ਇਹਨੂੰ?
ਇਹ ਬਸ ਮੁਕਾ ਹੀ ਦਿੱਤੇ, ਥੋੜ੍ਹੇ ਲੱਗੇ ਸੀ ਐਤਕੀ ਅਤੇ ਮੁਕਾ ਹੀ ਦਿੱਤੇ ਨੇ।
ਅੱਛਾ, ਠੀਕ ਹੈ।
ਉਹ ਪਰਾਂ ਲਗਾਠ ਲੱਗੀ ਹੈ ਜੀ।
ਅੱਛਾ, ਲਗਾਠਾਂ ਵੀ ਲਾਈਆਂ ਨੇ।
ਹਾਂਜੀ, ਉਹ ਵੀ ਫੈਬਰੀ ਮਾਰਚ ਦੇ ਵਿੱਚ ਆਪਾਂ ਤੋੜ ਲਈਆਂ ਜੀ ਉਹ।
ਅੱਛਾ, ਉਹ ਸਾਹਮਣੇ ਦੋ ਬੂਟੇ ਲੱਗੇ ਨੇ, ਹਨਾ?
ਹਾਂਜੀ ਹਾਂਜੀ। ਬਾਕੀ ਆ ਵੱਡੇ ਬੂਟੇ ਔਲਿਆਂ ਦੇ ਨੇ ਜੀ।
ਅੱਛਾ, ਇਹ ਔਲੇ ਲਾਏ ਹੋਏ ਨੇ।
ਹਾਂ, ਇਹ ਸਾਰੇ ਔਲੇ ਨੇ ਜੀ।
ਠੀਕ ਹੈ, ਉਹ ਮੈਨੂੰ ਲੱਗਦਾ ਪਰੇ ਜਾਮਣ ਵੀ ਲਾਏ ਤੁਸੀਂ।
ਹਾਂਜੀ, ਉਹ ਜਾਮਣ ਨੇ, ਪਰ ਉਹ ਅਜੇ ਫਲ 'ਤੇ ਆਏ ਨਹੀਂ ਜੀ ਅਤੇ ਉਹ ਸੀਡ ਵਾਲੇ ਬੂਟੇ ਨੇ ਅਤੇ ਉਹ ਥੋੜ੍ਹਾ ਲੇਟ ਤਾਂ ਆਉਣਗੇ।
ਅੱਛਾ, ਹਾਂ, ਇਹ ਇਹ ਲਗਾਠਾਂ ਫਿਰ ਇਹਨਾਂ ਨੂੰ ਪਾਣੀ ਪੂਣੀ ਜਾਂ ਧੁੱਪ ਛਾਂ ਜਾਂ ਕੋਈ ਜਗ੍ਹਾ ਦਾ ਕੋਈ ਫਰਕ ਤਾਂ ਨਹੀਂ ਹੁੰਦਾ ਇਹਦਾ?
ਨਹੀਂ ਨਹੀਂ, ਆਪਣੇ ਪੰਜਾਬ 'ਚ ਲੱਗਦੀਆਂ ਨੇ ਜੀ, ਬੜਾ ਬੜਾ ਵਧੀਆ।
ਅੱਛਾ, ਇਹ ਹੋਈ ਜਾਂਦੀ ਆਮ ਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਹਾਂਜੀ,
ਨਹੀਂ।
ਆਹ ਮਾਲਟੇ ਦਾ ਬੂਟਾ, ਉਹ ਅੱਗੇ ਦੇਖੋ, ਮਾੜਾ ਵੇਖੋ ਕਿੰਨਾ ਫਲ ਆ ਉੱਤੇ।
ਅੱਛਾ, ਇਹ ਮਾਲਟੇ ਦਾ ਅੱਗੇ। ਹਾਂ, ਅੱਛਾ, ਇਹ ਮਾਲਟਾ ਲੱਗਾ, ਇਹ ਤਾਂ ਕਾਫੀ ਫਲ ਲੱਗਾ ਜੀ ਇਹਨੂੰ, ਹਨਾ?
ਹਾਂਜੀ ਹਾਂਜੀ, ਇਹ ਮਾਲਟੇ ਦਾ ਬੂਟਾ ਜੀ, ਇਹ 4 ਸਾਲ ਦਾ ਬੂਟਾ।
ਇਹ 4 ਸਾਲ ਦਾ ਹੋ ਗਿਆ ਬੂਟਾ ਇਹ।
ਹਾਂਜੀ ਹਾਂਜੀ, ਪੂਰਾ ਫਲ ਹੈ ਜੀ।
ਠੀਕ ਹੈ, ਇਹਨੂੰ ਵੀ ਚੰਗਾ ਫਲ ਲੱਗਦਾ ਹੋਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਦੂਜਾ ਨਾ ਕੀ ਲਈਦਾ, ਇਹ ਆਮ ਘਰਾਂ ਦੇ ਵਿੱਚ ਵੀ ਹੋ ਜਾਂਦਾ, ਹਨਾ? ਇਹ ਮੈਨੂੰ ਲੱਗਦਾ ਬਹੁਤੀ ਸਪੇਸ ਵੀ ਨਹੀਂ ਲੈਂਦਾ।
ਬਿਲਕੁਲ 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 ਜੀ, ਬਿਲਕੁਲ।
ਵਾਕਈ।
ਆਹ ਕੀਨੂ ਦਾ ਜੀ।
ਅੱਛਾ, ਇਹ ਕਿੰਨੂ ਆ ਗਿਆ।
ਹਾਂ, ਇਹਦਾ ਫਲ ਅਜੇ ਛੋਟਾ ਹੈ, ਪਰ ਬੂਟੇ 'ਤੇ ਕਾਫੀ ਫਲ ਹੈ ਇਹਦੇ।
ਠੀਕ ਹੈ, ਠੀਕ ਹੈ। ਹਾਂ, ਫਲ ਆ ਰਿਹਾ ਇਹਨੂੰ, ਹਨਾ?
ਹਾਂਜੀ ਹਾਂਜੀ ਹਾਂਜੀ।
ਹੌਲੀ ਹੌਲੀ ਆਏਗਾ।
ਮਤਲਬ ਕਿ ਫਲ ਆ ਗਿਆ ਛੋਟਾ, ਪਰ ਇਹਦਾ ਥੋੜ੍ਹਾ ਛੋਟਾ ਹੁੰਦਾ ਫਲ ਜੀ ਇਸ ਸਟੇਜ 'ਤੇ, ਕਿਉਂਕਿ ਮਾਲਟਾ ਛੇਤੀ ਤਿਆਰ ਹੋ ਜਾਂਦਾ।
ਹਾਂ, ਅੱਛਾ।
ਤੇ ਕੀਨੂ ਥੋੜ੍ਹਾ ਲੇਟ ਤਿਆਰ ਹੁੰਦਾ।
ਇੱਕ ਇੱਕ ਦੋ ਦੋ ਬੂਟੇ ਲਾਏ ਹੋਏ ਤੁਸੀਂ ਸਾਰੇ, ਹੈ ਨਾ?
ਹਾਂਜੀ, ਇੱਕ ਮੌਸੰਮੀ ਜ਼ਿਆਦਾ ਲਾਈ ਹੈ ਜੀ, ਉਹ ਤਾਂ ਕਮਰਸ਼ੀਅਲ ਲੈਵਲ 'ਤੇ। ਆਂਵਲਾ ਵੀ ਲਾਇਆ।
ਅੱਛਾ।
ਨਿੰਬੂ ਵੀ ਜ਼ਿਆਦਾ ਲਾਏ ਨੇ।
ਉਹ ਇੱਕ ਬੂਟਾ ਡਰੈਗਨ ਦਾ ਲਾਇਆ ਜੀ?
ਹਾਂਜੀ, ਉਹ ਪਰ ਉਹ ਐਡੀ ਚੰਗੀ ਵੈਰਾਈਟੀ ਨਿਕਲੀ ਨਹੀਂ ਜੀ ਉਹ।
ਅੱਛਾ, ਉਹ ਨਿਕਲੀ।
ਲਾਇਆ ਤਾਂ ਸੀ ਆਪਣੇ ਵੱਲੋਂ।
ਅੱਛਾ।
ਪਰ ਨਹੀਂ, ਉਹ ਗੱਲ ਨਹੀਂ ਬਣੀ।
ਠੀਕ ਹੈ।
ਤੇ ਆਹ ਬੇਰ ਨੇ ਜੀ।
ਅੱਛਾ ਜੀ।
ਹਾਂ।
ਇਹ ਬਾਜਵਾ ਸਾਹਿਬ, ਇਹ ਉਹੀ ਮੈਨੂੰ ਲੱਗਦਾ ਬੇਰਾਂ ਦਾ ਬੂਟਾ ਜਿਹੜਾ ਪਿਛਲੀ ਵਾਰੀ ਖਵਾਏ ਸੀਗੇ ਤੁਸੀਂ ਸਾਨੂੰ।
ਹਾਂਜੀ, ਹਾਂਜੀ, ਉਹੀ
ਇਹ ਤਾਂ ਬੜਾ ਸ਼ਾਨਦਾਰ ਬੂਟਾ ਸੀਗਾ। ਇਹ ਤਾਂ ਮੈਨੂੰ ਲੱਗਦਾ ਕਲਰਫੁਲ ਜਿਹੇ ਬੇਰ ਸੀਗੇ।
ਹਾਂਜੀ, ਲਾਲ ਲਾਲ ਹਾਂਜੀ।
ਲਾਲ ਰੰਗ ਦੇ, ਹੈ ਨਾ? ਇਹ ਤਾਂ ਬਹੁਤ ਸੋਹਣਾ ਬੂਟਾ ਸੀਗਾ। ਇਹ ਵੈਰਾਈਟੀ ਦੱਸਿਓ ਕਿਹੜੀ ਹੈ ਇਹ?
ਇਹਨੂੰ ਨਹੀਂ, ਉਹ ਮੇਰੇ ਖਿਆਲ ਲਾਲ ਸੁੰਦਰੀ ਕਿ ਐਸਾ ਕੋਈ ਕਹਿੰਦੇ ਨੇ, ਐਗਜ਼ੈਕਟ ਵੈਰਾਈਟੀ ਤੁਹਾਨੂੰ ਦੱਸ ਦਿਆਂਗਾ ਬਾਅਦ 'ਚ।
ਅੱਛਾ।
ਤੇ ਇਹ ਬਹੁਤ ਸਵਾਦ ਹੈ ਜੀ ਬੇਰ।
ਇਹ ਤਾਂ ਵਾਕਈ ਮੈਨੂੰ ਲੱਗਦਾ ਕਿ ਜੇ ਘਰ ਦੇ ਵਿੱਚ ਲਾਇਆ ਹੋਏ ਤਾਂ ਇਹ ਤਾਂ ਮੁੱਕਦੇ ਨਹੀਂ ਕਿਸੇ ਕੋਲੋਂ।
ਇੱਕ ਇਹ ਸਾਰਾ ਜਿਹੜਾ ਬਗੀਚਾ ਵੇਖੋ ਜੀ, ਡਰਿਪ 'ਤੇ ਆ।
ਅੱਛਾ।
ਇਹ ਸਿਰਫ ਮੇਰੇ ਕੋਲ 1 ਹਾਰਸ ਪਾਵਰ ਦੀ ਮੋਟਰ ਆ।
ਅੱਛਾ।
ਜਿੰਨਾ ਮੈਂ 5 ਕਿੱਲੇ ਜਿਹੜਾ ਬਾਗ ਜਿਹੜਾ ਉਹ ਪਾਲਦਾ।
ਅੱਛਾ, ਉਹਦੇ ਨਾਲ ਹੀ ਇਹ ਚੱਲ ਜਾਂਦਾ ਸਾਰਾ। ਇਹ ਵਾਲਾ ਸਾਹਮਣੇ ਕਿਹੜਾ ਬੂਟਾ ਇਹ?
ਉਹ ਜਿਹੜਾ ਜੀ?
ਹਾਂਜੀ।
ਇਹ ਵੀ ਹੈਗਾ ਜੀ ਮੌਸੰਮੀ ਦਾ।
ਅੱਛਾ, ਤੇ ਇਹ ਵਾਲਾ ਸਾਹਮਣੇ?
ਆਹ ਔਲਾ ਜੀ।
ਅੱਛਾ, ਇਹ ਔਲੇ ਦਾ।
ਉਹ ਸੇਬਾਂ ਦਾ ਬੂਟਾ ਹੈ।
ਇਹ ਸੇਬਾਂ ਦਾ ਕਿਹੜਾ ਜੀ?
ਇਹ ਸੇਬਾਂ ਦੀ ਵੈਰਾਈਟੀ ਵੀ ਠੀਕ ਨਹੀਂ ਮਿਲੀ ਜੀ।
ਅੱਛਾ, ਇਹ ਮਿਲੀ ਨਹੀਂ।
ਵੈਸੇ ਚੰਗੀ ਵੈਰਾਈਟੀ ਮਿਲਦੀ ਤਾਂ ਇੱਥੇ ਸੇਬ ਹੋ ਜਾਂਦੇ ਆ।
ਆਮ ਤੌਰ ਤੇ ਕਹਿੰਦੇ ਕਿ ਉੱਧਰ ਹਿਮਾਚਲ ਵਾਲੇ ਪਾਸੇ ਹੁੰਦੇ ਨੇ ਇਹ।
ਨਹੀਂ, ਪਰ ਹੁਣ ਜਿਹੜੀਆਂ ਹੌਟ ਕਲਾਈਮੇਟ ਵਾਲੀਆਂ ਵੈਰਾਈਟੀਜ਼ ਵੀ ਆ ਗਈਆਂ ਨੇ।
ਅੱਛਾ।
ਪਰ ਸਾਨੂੰ ਨਰਸਰੀ 'ਚੋਂ ਸਹੀ ਬੂਟਾ ਨਹੀਂ ਮਿਲਿਆ।
ਅੱਛਾ।
ਇਸ ਕਰਕੇ ਇਹਨੂੰ ਫਲ ਨਹੀਂ ਪਿਆ ਜੀ।
ਅੱਛਾ, ਇਹ ਹੋ ਜਾਂਦਾ ਵੈਸੇ?
ਹੋ ਜਾਂਦਾ।
ਇਹ ਵਾਲਾ ਬੂਟਾ,
ਹੈਗਾ ਜੀ ਕੁੰਭ ਕਾਠ ਨਿੰਬੂ।
ਅੱਛਾ, ਇਹ ਵਾਲਾ।
ਇਹਨੂੰ ਤਾਂ ਇੰਨਾ ਕੁ ਨਿੰਬੂ ਲੱਗਦਾ ਨਹੀਂ ਜੇ ਇੱਕ ਬੂਟਾ ਘਰ 'ਚ ਲਾਇਆ ਹੋਵੇ ਤੇ ਮੁੱਕਦਾ ਹੀ ਨਹੀਂ।
ਅੱਛਾ।
ਹਾਂ, ਇੰਨਾ ਹੁਣ ਫਲ ਪੈਣਾ ਸ਼ੁਰੂ ਹੋ ਗਿਆ।
ਹਾਂ।
ਇਹ ਗਾਂਹ ਸਰਦੀਆਂ 'ਚ ਹੀ ਵੇਖੋਗੇ ਨਿੰਬੂ ਜ਼ਿਆਦਾ ਤੇ ਪੱਤੇ ਘੱਟ।
ਅੱਛਾ।
ਹਾਂਜੀ, ਹਾਂਜੀ।
ਇਹ ਸਿਆਲ ਦੇ ਵਿੱਚ ਆਉਣਾ ਸ਼ੁਰੂ ਹੋ ਜਾਣਗੇ।
ਹਾਂਜੀ, ਹਾਂਜੀ।
ਇਹ ਗਰਮੀਆਂ ਦੇ ਵਿੱਚ ਵੱਖਰੀ ਵੈਰਾਈਟੀ ਜਿਹਨੂੰ ਹੁਣ ਜਿਵੇਂ ਹੁਣ ਲੋੜ ਹੈ ਮੰਨ ਲਓ ਘਰਾਂ ਦੇ ਵਿੱਚ।
ਹਾਂਜੀ, ਉਹ ਬਾਰਾਮਾਸੀ ਵੈਰਾਈਟੀ ਜਿਹੜੀ ਉਹਨੂੰ ਲੱਗਦਾ ਜੀ।
ਅੱਛਾ, ਉਹ ਵਾਲੀ ਉਹ ਵੈਰਾਈਟੀ ਆ ਗਈ।
ਹਾਂਜੀ, ਹਾਂਜੀ।
ਠੀਕ ਹੈ। ਇਹ ਬੂਟਾ ਦੱਸ ਰਹੇ ਤੁਸੀਂ, ਹੈ ਨਾ, ਸੇਬਾਂ ਦਾ?
ਹਾਂਜੀ, ਆਹ ਸੇਬਾਂ।
ਅੱਛਾ, ਇਹਨੂੰ ਲੱਗੇ ਨਹੀਂ ਹੈ, ਹੈ ਨਾ?
ਹਾਂ, ਨਹੀਂ ਲੱਗੇ ਨਹੀਂ।
ਇਹ ਫਿਰ ਬੂਟਾ ਚੇਂਜ ਕਰੋਗੇ ਇਹਦਾ?
ਹਾਂਜੀ, ਹਾਂਜੀ, ਉਹ ਬੂਟਾ ਚੰਗਾ ਲਿਆਵਾਂਗੇ ਕੋਈ।
ਠੀਕ ਹੈ। ਇਹ ਸਾਰਾ ਮੈਨੂੰ ਲੱਗਦਾ ਕਿ ਗਾਰਡਨ ਜਿਹਾ ਤੁਸੀਂ ਇਹਦੇ 'ਚ ਸਾਰੇ 'ਚ ਫਲਦਾਰ ਬੂਟੇ ਲੱਗੇ, ਹੈ ਨਾ?
ਹਾਂਜੀ, ਆਹ ਵੇਖੋ ਜੀ, ਆਹ ਫੇਰ ਮਾਲਟਾ ਆ ਗਿਆ।
ਅੱਛਾ, ਇਹ ਤਾਂ ਮਾਲਟੇ ਨੂੰ ਤਾਂ ਫਲ ਲੱਗਾ ਹੋਇਆ, ਹੈ ਨਾ ਹੁਣ?
ਹਾਂਜੀ।
ਇਹ ਕਿੰਨੇ ਸਮੇਂ 'ਚ ਹੋ ਜੂ ਤਿਆਰ ਇਹ?
ਇਹ ਵੀ ਸਤੰਬਰ, ਅਕਤੂਬਰ, ਨਵੰਬਰ 'ਚ ਤਿਆਰ ਹੋਣਾ, ਨਵੰਬਰ 'ਚ।
ਅੱਛਾ, ਅਕਤੂਬਰ ਨਵੰਬਰ 'ਚ ਹੋਊਗਾ ਤਿਆਰ।
ਹਾਂਜੀ, ਹਾਂਜੀ।
ਇਹ ਤਾਂ ਵਾਧੂ, ਇਹ ਤਾਂ ਲੱਥ
ਆਹ ਤੁਹਾਡਾ ਹੈਗਾ ਜੀ ਚਕੋਤਰਾ ਜਿਹਨੂੰ ਕਹਿ ਦਿੰਦੇ ਆਪਾਂ।
ਅੱਛਾ, ਇਹ ਚਕੋਤਰਾ ਜਿਹੜਾ ਹੈਗਾ।
ਹਾਂਜੀ, ਹਾਂਜੀ। ਇਸ ਬੂਟੇ ਨੂੰ ਫਲ ਨਹੀਂ ਪਿਆ, ਦੂਜੇ ਬੂਟਾ ਜਿਹੜਾ ਪਰਲੇ ਪਾਸੇ ਉਹਨੂੰ ਪਿਆ ਫਲ ਜੀ।
ਉਹ ਤਾਂ ਬਾਜਵਾ ਸਾਹਿਬ, ਜਿਵੇਂ ਇਹ ਚਕੋਤਰਾ ਦਾ ਹੀ ਦੇਖਦੇ ਆ ਬੂਟਾ ਬੜਾ ਵੱਡਾ ਹੁੰਦਾ ਉਹ।
ਹਾਂਜੀ,
ਹੈ ਨਾ? ਇਹਦਾ ਸਾਈਜ਼ ਇਹਦਾ ਵੀ
ਨਹੀਂ, ਵੱਡਾ ਹੋਊਗਾ ਜੀ, ਵੱਡਾ ਹੋਊਗਾ ਹੌਲੀ ਹੌਲੀ।
ਇਹਦਾ ਸਾਈਜ਼ ਵੀ?
ਹਾਂ, ਵੱਡਾ ਹੋਊਗਾ, ਪਰ ਇਹਦੀ ਮੈਡੀਸਨ ਵੈਲਿਊ ਆ ਕਾਫੀ ਇਹਦੀ।
ਅੱਛਾ।
ਹਾਂ।
ਫਲ ਦੇਣਾ ਸ਼ੁਰੂ ਕਰ ਦੂਗਾ।
ਹਾਂ, ਇਹ ਵੀ ਫਲ ਦੇਣਾ, ਉਹ ਦੂਜੇ ਬੂਟੇ ਦੇ ਰਹੇ ਨੇ ਫਲ।
ਅੱਛਾ।
ਇਹਦਾ ਫਲ ਲੱਗਣਾ ਸ਼ੁਰੂ ਹੋਣਾ।
ਇਹ ਜਿੰਨੇ ਤੁਸੀਂ ਬੂਟੇ ਆਪਾਂ ਲਾਏ ਨੇ ਜਾਂ ਹੁਣ ਦਿਖਾਏ ਜਿਹੜੇ ਦਰਸ਼ਕਾਂ ਨੂੰ, ਇਹ ਇਹਨਾਂ ਤੋਂ ਫਲ ਆ ਰਿਹਾ ਇੱਕ ਇੱਕ ਵਾਰੀ? ਮੈਨੂੰ ਲੱਗਦਾ ਮੋਸਟਲੀ ਲੈ ਹੀ ਲਿਆ ਹੋਣਾ ਤੁਸੀਂ।
ਹਾਂਜੀ, ਹਾਂਜੀ, ਆ ਰਿਹਾ ਤਕਰੀਬਨ ਸਾਰਿਆਂ ਤੋਂ।
ਸਾਰਿਆਂ ਤੋਂ ਫਲ ਆ ਰਿਹਾ।
ਹਾਂਜੀ, ਹਾਂਜੀ।
ਇਹ ਸਾਹਮਣੇ ਵਾਲਾ ਬੂਟਾ ਕਿਹੜਾ ਲੱਗਿਆ ਜੀ?
ਉਹ ਬੇਰ ਥੱਲੇ ਜੀ।
ਅੱਛਾ, ਇਹ ਵੀ ਥੱਲੇ ਬੇਰ ਹੀ ਹੈ।
ਹਾਂ, ਬੇਰ ਹੀ ਹੈ।
ਠੀਕ ਹੈ।
ਇਹਨੂੰ ਨਹੀਂ ਕੱਟ ਦਈਦਾ।
ਅੱਛਾ।
ਫਲ ਤੋਂ ਬਾਅਦ ਇਹਨੂੰ ਕੱਟ ਦਈਦਾ।
ਠੀਕ ਹੈ।
ਤੇ ਕਿਉਂਕਿ ਨਵੀਂ ਸ਼ੂਟ ਤੇ ਲੱਗਦੇ ਆ ਬੇਰ।
ਠੀਕ ਹੈ।
ਤੇ ਅਗਲੇ ਸਾਲ ਫੇਰ ਜਦੋਂ ਫਲ ਲੱਗਣੇ, ਫੇਰ ਕੱਟ ਦੇਣਾ ਉਸ ਤੋਂ ਬਾਅਦ ਤੋੜ ਕੇ।
ਠੀਕ ਹੈ, ਇਹ ਸਿਆਲਾਂ ਦੇ ਵਿੱਚ ਲੱਗਦਾ।
ਹਾਂਜੀ, ਹਾਂਜੀ।
ਉਹ ਪਰੇ ਦੂਜੇ ਵਾਲੇ ਪਾਸੇ ਮਸੰਮੀ ਲੱਗੀ ਸਾਰੀ।
ਮਸੰਮੀ ਤੇ ਨਿੰਬੂ ਸਾਰਾ ਜੀ।
ਮਸੰਮੀ ਤੇ ਨਿੰਬੂ ਲੱਗਾ ਹੋਇਆ।
ਹਾਂਜੀ, ਹਾਂਜੀ, ਹਾਂਜੀ।
ਉਹ ਤੁਸੀਂ ਕਮਰਸ਼ੀਅਲ ਹਨਾ ਕਰ ਲੈਂਦੇ ਹੋ? ਵੈਸੇ ਬਾਜਵਾ ਸਾਹਿਬ, ਜਿਵੇਂ ਘਰਾਂ ਦੇ ਵਿੱਚ ਆਪਾਂ ਸੋਚਦੇ ਹਾਂ ਕਿ ਫਲ ਲੈਣ ਜਾਈਏ ਤਾਂ ਪਹਿਲੀ ਗੱਲ ਤਾਂ ਰੇਟ ਇੰਨੇ ਅਸਮਾਨੀ ਚੜ੍ਹੇ ਕਿ ਹੱਥ ਹੀ ਨਹੀਂ ਲੱਗਦਾ। ਫਿਰ ਦੂਜੀ ਗੱਲ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਸੋਚਦੇ ਹਾਂ ਕਿ ਇਹ ਕੈਮੀਕਲ ਲਾਏ ਨੇ, ਇਹਨਾਂ ਨੂੰ ਟੀਕਿਆਂ ਨਾਲ ਤਿਆਰ ਕੀਤਾ। ਤਾਂ ਜਿਹੜੀਆਂ ਮੋਟੇ ਤੌਰ ਤੇ ਖਾਣ ਵਾਲੀਆਂ ਚੀਜ਼ਾਂ ਨੇ ਜਾਂ ਜਿਹੜੇ ਫਰੂਟ ਨੇ, ਇਹ ਹੋ ਜਾਂਦੇ ਨੇ ਸਾਰੇ ਘਰਾਂ 'ਚ?
ਵੇਖੋ ਜੀ, ਹੋ ਜਾਂਦੇ ਨੇ। ਹੁਣ ਅਨਾਰਾਂ ਦਾ ਬੂਟਾ ਵੀ ਲਾਇਆ।
ਅੱਛਾ।
ਹੁਣ ਜਦ ਬੰਦਾ ਕੋਈ ਬਿਮਾਰ ਹੁੰਦਾ ਤੇ ਡਾਕਟਰ ਕਹਿੰਦਾ ਅਨਾਰ ਦਾ ਜੂਸ ਪੀਓ।
ਹਾਂਜੀ।
ਤੇ ਅਨਾਰ ਤੇ ਹਰ 15 ਦਿਨ ਬਾਅਦ ਸਪਰੇਅ ਹੁੰਦੀ।
ਅੱਛਾ।
ਫੰਗੀਸਾਈਡ ਤੇ ਇਨਸੈਕਟੀਸਾਈਡ ਦੀ ਹਰ 15 ਦਿਨ ਬਾਅਦ ਸਪਰੇਅ ਹੁੰਦੀ ਹੈ, ਤਾਂ ਅਨਾਰ ਤਿਆਰ ਹੁੰਦਾ।
ਉੱਦਾਂ ਹੋ ਹੀ ਨਹੀਂ ਸਕਦਾ?
ਉੱਦਾਂ ਹੋ ਹੀ ਨਹੀਂ ਸਕਦਾ।
ਅੱਛਾ, ਇਹ ਤਾਂ ਮੈਨੂੰ ਲੱਗਦਾ ਕਿ ਖਾਣਾ ਉੱਦਾਂ ਵੀ ਮਾੜਾ ਫਿਰ।
ਹਾਂ, ਬਿਲਕੁਲ ਜੀ, ਬਿਲਕੁਲ। ਉਹ ਇਹ ਘਰ ਦੇ ਵਿੱਚ ਆਪਾਂ ਆਪਣੇ ਪ੍ਰੀਕਾਸ਼ਨ ਲੈ ਕੇ ਜਾਂ ਨਿੰਮ ਆਇਲ ਵਗੈਰਾ ਵਰਤ ਕੇ, ਹਾਂਜੀ, ਜਾਂ ਹੋਰ ਜਿਹੜੇ ਦੇਸੀ ਨੁਸਖੇ ਹੈਗੇ ਆ, ਅੱਛਾ, ਉਹ ਵਰਤ ਕੇ ਆਪਾਂ ਲੈ ਸਕਦੇ ਹਾਂ ਫਲ।
ਠੀਕ ਹੈ।
ਹਾਂ।
ਇਹਨਾਂ ਜਿਵੇਂ ਹੁਣ ਇਹ ਦੂਜੇ ਬੂਟੇ ਨੇ, ਇਹਨਾਂ ਨੂੰ ਸਪਰੇਅ ਕਰਨ ਦੀ ਲੋੜ ਪੈਂਦੀ ਕਿ ਨਹੀਂ?
ਵੇਖੋ ਜੀ, ਜਿਹੜੇ ਕਮਰਸ਼ੀਅਲੀ ਕਰਦੇ ਆ, ਉਹ ਤਾਂ ਕਰਦੇ ਹੀ ਕਰਦੇ ਆ।
ਕਰਦੇ ਕਰਦੇ ਆ।
ਮਸੰਮੀ, ਮਾਲਟਾ ਜਿਹੜਾ ਹੈਗਾ, ਇਹ 'ਤੇ ਵੀ ਬਹੁਤ 15-20 ਦਿਨ ਬਾਅਦ ਸਪਰੇਅ ਕਰਦੇ ਨੇ।
ਅੱਛਾ, ਕਰਦੇ ਨੇ।
ਮਤਲਬ ਕਿ ਸਪਰੇਅ ਕਾਫੀ ਯੂਜ਼ ਹੁੰਦੀ ਹੈ ਜੀ। ਤੇ ਜੇ ਆਪਾਂ ਆਪਣੇ ਆਰਗੈਨਿਕ ਉਗਾ ਲਈਏ ਫਲ, ਉਹਦੇ ਨਾਲ ਦੀ ਰੀਸ ਨਹੀਂ ਕੋਈ।
ਜਿਵੇਂ ਘਰਾਂ ਦੇ ਵਿੱਚ ਲਾਉਣਾ ਤਾਂ ਇਹਨੂੰ ਤਾਂ ਲੋੜ ਹੀ ਨਹੀਂ ਕਰਨ ਦੀ, ਹਨਾ?
ਹਾਂ, ਮਤਲਬ ਕਿ ਜੇ ਕੋਈ ਨੁਕਸ ਪੈਂਦਾ ਵੀ ਹੈ ਤੇ ਦੇਸੀ ਨੁਸਖੇ ਹੈਗੇ ਆ ਜੀ, ਨਿੰਮ ਦਾ, ਨਿੰਮ ਆਇਲ ਵਰਤ ਲਓ, ਫਟਕੜੀ ਵਰਤ ਲਓ, ਤੇ ਸੌਖਾ ਮਤਲਬ ਕਿ ਚੰਗਾ, ਸਿਹਤ ਵਾਸਤੇ ਚੰਗਾ।
ਸਧਾਰਨ ਆਰਗੈਨਿਕਲੀ ਬਣਾ ਦਿੰਦੇ ਨੇ। ਜਿਵੇਂ ਹੁਣ ਪਿਛਲੀ ਵਾਰੀ ਬੇਰਾਂ ਦਾ ਬੂਟਾ ਭਰਿਆ ਲੱਦਿਆ ਪਿਆ ਸੀਗਾ ਸਾਰਾ, ਇਹਨਾਂ ਨੂੰ ਵੀ ਦੂਜੀ ਸਪਰੇਅ ਤਾਂ ਨਹੀਂ ਕੀਤੀ?
ਨਹੀਂ, ਨਹੀਂ, ਬਿਲਕੁਲ।
ਅੱਛਾ, ਇਹ ਤਾਂ ਮੈਨੂੰ ਲੱਗਦਾ ਸਭ ਤੋਂ ਵਧੀਆ ਹਨਾ ਘਰੇ ਖਾਣ ਲਈ।
ਹਾਂ।
ਇਹ ਹੁਣ ਜੇਕਰ ਦੇਖਿਆ ਜਾਏ ਤਾਂ ਬੂਟਾ ਕਿੰਨੇ ਕਿੰਨੇ ਦਾ ਇੱਕ ਬੂਟਾ ਆ ਜਾਂਦਾ ਜੇ ਘਰ ਚ ਲਾਉਣਾ ਹੋਏ?
ਬੂਟੇ ਸਸਤੇ ਆਉਂਦੇ ਜੀ।
ਅੱਛਾ।
ਤੇ ਇਹ ਹੈ ਕਿ ਉਹਨਾਂ ਨੂੰ ਪਾਲਣ ਦੀ ਮਿਹਨਤ ਹੈ।
ਹਾਂ, ਸਾਂਭ ਸੰਭਾਲ ਲੱਗਦੀ ਹੈ ਇਹਨੂੰ। ਪਾਣੀ ਪੂਣੀ ਇਹਨਾਂ ਨੂੰ ਦੇਣਾ ਪੈਂਦਾ ਜੀ ਨਾਰਮਲੀ?
ਹਾਂਜੀ, ਨਾਰਮਲ ਪਾਣੀ, ਜਿਵੇਂ ਗਰਮੀ ਦੇ ਹਿਸਾਬ ਨਾਲ ਥੋੜ੍ਹਾ ਪਾਣੀ ਵੱਧ ਦੇਣਾ ਪੈਂਦਾ।
ਹਾਂ।
ਮੌਸਮ ਦੇ ਹਿਸਾਬ ਨਾਲ ਹੀ ਹੈ। ਮਤਲਬ ਕਿ ਫਲੱਡ ਇਰੀਗੇਸ਼ਨ, ਮਤਲਬ ਕਿ ਪਾਣੀ ਖਿਲਾਰਨਾ ਨਹੀਂ ਬਹੁਤਾ।
ਹਾਂ।
ਪਰ ਇੱਕ ਸਲਾਬ ਰੱਖਣੀ ਪੈਂਦੀ ਮਾੜੀ ਮੋਟੀ।
ਜਿਵੇਂ ਬਾਜਵਾ ਸਾਹਿਬ ਤੁਸੀਂ ਸਬਜ਼ੀਆਂ ਵੀ ਲਾਈਆਂ, ਹੁਣ ਇਹ ਫਲਦਾਰ ਬੂਟੇ ਹੌਲੀ ਹੌਲੀ ਵਧਾਤੇ।
ਹਾਂ।
ਲੱਗਦਾ ਕਿ ਤੁਹਾਡਾ ਟਾਰਗੇਟ ਹੈ ਕਿ ਬਾਹਰੋਂ ਕੋਈ ਫਰੂਟ ਲੈਣਾ ਨਾ ਪਵੇ।
ਬਿਲਕੁਲ ਜੀ, ਉਹ ਤਾਂ ਬਸ ਅਸੀਂ ਪੂਰਾ ਕਰ ਰਹੇ ਹਾਂ। ਅਮਰੂਦ ਵਗੈਰਾ ਸਭ ਕੁਛ ਆਪਣੇ ਸੀਜ਼ਨਲ ਫਰੂਟ ਹੈ।
ਹਾਂ।
ਉਹ ਸਾਰਾ ਆੜੂ ਹੋ ਗਿਆ, ਦੂਜਾ ਆਲੂ ਬੁਖਾਰਾ ਅੱਜ ਕੱਲ੍ਹ ਚੱਲ ਰਿਹਾ।
ਹਾਂ।
ਹੁਣ ਅਗਾਂਹ ਫਿਰ ਆਹ ਤੁਹਾਡਾ ਸ਼ੁਰੂ ਹੋਣਾ ਨਿੰਬੂ ਦਾ ਸੀਜ਼ਨ, ਨਿੰਬੂ ਦੀ ਬਹੁਤ ਲੋੜ ਪੈਣੀ ਗਰਮੀਆਂ 'ਚ। ਉਹ ਵੀ ਸਾਰਾ ਘਰ ਦਾ ਹੀ ਹੈ।
ਹਾਂ।
ਲਸਣ ਅਦਰਕ ਇਹ ਵੀ ਘਰ ਦਾ ਹੀ ਹੈ, ਪਿਆਜ਼ ਵੀ ਘਰ ਦਾ ਹੀ ਹੈ। ਬਸ ਸਬਜ਼ੀਆਂ ਜਿੰਨੀਆਂ ਕੁ ਕੋਸ਼ਿਸ਼ ਹੁੰਦੀ ਲਾਈ ਦੀ ਸਾਰੀ।
ਸਾਰੀ ਚੰਗੀ ਗੱਲ ਹੈ। ਜਿਵੇਂ ਆੜੂ ਸੀਗਾ, ਆੜੂ ਵੀ ਹੋ ਜਾਂਦਾ ਵਧੀਆ ਨਾਰਮਲੀ?
ਬਹੁਤ ਵਧੀਆ ਜੀ, ਵਧੀਆ।
ਉਹ ਵੀ ਘਰੇ ਹੋ ਜਾਂਦਾ।
ਹਾਂ, ਬਹੁਤ ਵਧੀਆ।
ਆਮ ਤੌਰ ਤੇ ਬਾਜਵਾ ਸਾਹਿਬ, ਵੈਸੇ ਤਾਂ ਘਰਾਂ 'ਚ ਲੋਕਾਂ ਕੋਲ ਜਗ੍ਹਾ ਵੀ ਹੁੰਦੀ ਹੈ ਕਾਫੀ, ਲਾਉਂਦੇ ਕਿਉਂ ਨਹੀਂ ਲੋਕੀ, ਘੱਟ ਲਾਉਂਦੇ ਨੇ, ਮਤਲਬ ਹੁੰਦੇ ਨਹੀਂ ਗੇ ਕਿ ਜਾਂ ਫਿਰ ਕੇਅਰ ਨਹੀਂ ਹੋ ਪਾਉਂਦੀ ਉਹਨਾਂ ਦੀ?
ਵੇਖੋ ਜੀ, ਕੇਅਰ ਦੀ ਵੀ ਐਡੀ ਲੋੜ ਨਹੀਂ ਹੁੰਦੀ।
ਹਾਂ।
ਲੋਕੀ ਦੂਜੇ ਫੁੱਲਾਂ ਫਾਲਾਂ ਦੇ ਬੂਟੇ ਤਾਂ ਲਾ ਲੈਂਦੇ ਆ, ਵਿਖਾਵੇ ਵੱਲ ਜ਼ਿਆਦਾ ਰੁਝਾਨ ਹੋ ਗਿਆ। ਹੁਣ ਜੇ ਆਪਾਂ ਆੜੂ ਤੇ ਇਹਦਾ ਬੂਟਾ ਲਾਈਏ, ਇਹ ਜਦੋਂ ਇਹਦੇ ਫੁੱਲ ਆਉਂਦੇ ਬਹੁਤ ਸੋਹਣੇ ਲੱਗਦੇ ਬੂਟੇ ਜੀ।
ਬੜੇ ਸੋਹਣੇ ਲੱਗਦੇ।
ਹਾਂ, ਇਹੀ ਜਿਹੜੇ ਫਲਾਂ ਵਾਲੇ ਬੂਟੇ, ਜਿਵੇਂ ਹੁਣ ਕੁੰਭਕਾਠ ਨਿੰਬੂ ਹੈ, ਇਹਨੂੰ ਜਦੋਂ ਫਲ ਪੈਣਾ, ਇਹ ਕਿਸੇ ਔਰਨਾਮੈਂਟਲ ਬੂਟੇ ਨਾਲੋਂ ਘੱਟ ਨਹੀਂ ਹੈਗਾ ਜੀ। ਇੰਨਾ ਨਿੰਬੂ ਹੁੰਦਾ ਇਹਦੇ ਉੱਤੇ, ਐਡਾ ਸੋਹਣਾ ਲੱਗਦਾ, 3-4 ਮਹੀਨੇ ਪੁੱਛੋ ਕੁਛ।
ਹਾਂ, ਵਾਕਈ ਇਹ ਤਾਂ ਗ੍ਰੇਸ ਵੀ ਬੜੀ ਆਉਂਦੀ ਹੈ।
ਹਾਂ।
ਇਹ ਔਲੇ ਦਾ ਦੱਸਿਆ ਹਨਾ ਤੁਸੀਂ?
ਹਾਂਜੀ, ਔਲਾ ਜੀ, ਹਾਂਜੀ, ਔਲਾ।
ਔਲਾ ਫਿਰ ਇਹ ਸਿਆਲ ਦੇ ਵਿੱਚ ਹਨਾ ਇਹਨੂੰ?
ਹਾਂਜੀ, ਸਿਆਲ ਹਾਂ ਹਾਂ।
ਇਹ ਤਾਂ ਮੈਨੂੰ ਲੱਗਦਾ ਸਿਹਤ ਲਈ ਵੀ ਕਹਿੰਦੇ ਬੜਾ ਵਧੀਆ ਇਹ।
ਹਾਂਜੀ, ਬਹੁਤ ਵਧੀਆ।
ਔਲਾ ਤਾਂ ਇੱਕ ਬੂਟਾ ਵੀ ਘਰ ਲਾਇਆ ਹੋਇਆ ਤਾਂ ਮੈਨੂੰ ਲੱਗਦਾ ਕਿ ਪਿੰਡ ਹੀ ਪੂਰਾ ਭਾਵੇਂ ਖਾ ਜਾਏ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਠੀਕ ਹੈ ਬਾਜਵਾ ਸਾਹਿਬ, ਬੜਾ ਵਧੀਆ ਲੱਗਾ ਜੀ ਇਹ ਸਾਰਾ ਦੇਖ ਕੇ। ਤਾਂ ਇਹ ਬਗੀਚਾ ਇੱਕ ਬਣਾਇਆ ਹੋਇਆ ਸੁਖਦੀਪ ਸਿੰਘ ਬਾਜਵਾ ਹੋਣਾ ਨੇ ਆਪਣੇ ਫਾਰਮ ਤੇ। ਇਹੋ ਜਿਹਾ ਜੇਕਰ ਤੁਸੀਂ ਘਰਾਂ ਦੇ ਵਿੱਚ ਵੀ ਇੱਕ ਇੱਕ ਬੂਟੇ ਲਾ ਲਓ ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਬਾਹਰੋਂ ਫਲ ਲੈ ਕੇ ਆਉਣ ਦੀ ਲੋੜ ਨਹੀਂ ਪੈਣੀ। ਇੱਕ ਤਾਂ ਤੁਹਾਡੇ ਪੈਸੇ ਬਚਣਗੇ, ਸਭ ਤੋਂ ਵੱਡੀ ਗੱਲ ਸਿਹਤ, ਜਿਵੇਂ ਦਾ ਬਾਹਰ ਖਾਣ ਪੀਣ ਆ ਰਿਹਾ ਉਹਦੇ ਤੋਂ ਤੁਸੀਂ ਬਚ ਸਕਦੇ ਹੋ। ਘਰ ਦੇ ਵਿੱਚ ਔਰਗੈਨਿਕਲੀ ਤਰੀਕੇ ਦੇ ਨਾਲ ਉਗਾ ਕੇ ਤੁਸੀਂ ਫਲ ਖਾਓਗੇ, ਪੈਸੇ ਵੀ ਬਚਾਓਗੇ ਤੇ ਸਿਹਤ ਪੱਖੋਂ ਵੀ ਤੁਸੀਂ ਤੰਦਰੁਸਤ ਰਹੋਗੇ। ਦੇਖਦੇ ਰਹੋ #Punjab।